ਨਿਕਲ ਗਏ ਕੰਮ। ਲੈ
ਮਾਰਦਾ ਪੜਾਕੇ ਸਾਰੇ ਵਿੱਚੋਂ।
ਲੈ ਵੀ ਜੱਟਾ,
ਗਰਮ ਨਹੀਂ ਹੋਇਆ ਏਡਾ।
ਐਡਾ ਨਹੀਂ ਗਰਮ ਹੋਇਆ।
ਹਾਏ।
ਹਨਾ ਮੈਂ ਤੈਨੂੰ ਚਾਪ ਖਾਉਂ ਜਿੰਨੇ ਦੀਆਂ ਤੂੰ ਆਖੇਂਗਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਤੇ welcome to my our new blog. ਤੇ ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਸ਼ੁਰੂਆਤ ਹੁੰਦੀ ਆ। ਤੇ ਚਲੋ ਦੇਖਦੇ ਆ ਕੀ ਹੁੰਦਾ ਅੱਗੇ ਬਲੌਗ 'ਚ। ਤੇ ਤੁਸੀਂ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਆਂਦਾ ਹੀ ਹੋਇਆ।
ਕਿੱਥੇ ਚੱਲੇ ਆ?
ਕਿੱਥੇ ਚੱਲੇ ਆ?
ਕਿੱਥੇ ਚੱਲੇ ਆ?
ExHauST ਫਿੱਟ ਕਰਵਾਣੇ।
ਆਏ ਤੇ ਚੱਲੇ ਹੀ ਆ, ਲੱਗ ਜੂ ਪਤਾ।
ਵੇਖਾਂਗੇ ਗਾਂ ਜਾ ਕੇ ਕਿੱਦਾਂ ਹੁੰਦਾ।
ਮਰਿਆ ਹੁੰਦਾ ਏ। ਚੱਲ ਵੀ ਜੱਟਾ, ਚੱਲੀਏ ExHauST ਫਿੱਟ ਕਰਵਾਣੇ।
ਹਵਾ ਨਹੀਂ ਤੇ ਦੇਖਿਆ ਹੋਣਾ ਨੂੰ ਜਾਂਦੇ ਨੇ।
ਹਾਂ, ਮੈਂ ਤਾਂ ਮਾਮਾ ਕਿੱਥੇ, ਮੈਂ ਤੇ ਆਪ ਮੰਨਦਾ ਫਿਰਦਾ।
ਚਾਚਾ ਨਹੀਂ,
ਹਾਂ।
ਆਹ ਰੁਕ ਜਾ ਕੇ ਦੇ ਦੇਣਾ।
ਆ ਦੋ ਦਾ ਦਿਨ ਕੋਈ ਨਹੀਂ ਭਲਕੇ ਦੇ।
ਦੋ ਦਿਨ ਬੜੇ ਦਿਨ ਦਾ ਇਹ ਆਖਣ ਦੇ।
ਨਹੀਂ, ਭਲਕੇ ਲਾ ਲੈਣਾ ਆਪਾਂ, ਬਾਬਾ ਜੀ ਛੱਡ ਕੇ ਉਦੋਂ ਲਾ ਲੈਣਾ।
ਉਹ ਮਾਮਾ ਇਸ ਤਰ੍ਹਾਂ ਥੋੜਾ ਲਾਥੇ ਨਾ ਵਾ ਵੀ ਉਹ ਲਾ ਲੇਗਾ ਸਾਰਾ ਕੁਝ ਵਾਇਰਿੰਗ ਵੂਰਿੰਗ ਕਰਕੇ।
ਵੈਰੀ ਕਿਹੜੀ ਗਾੜੀ ਤੇ ਭਾਈ
ਵੈਰੀ
ਵਾਇਰਿੰਗ ਦੇ
ਕੋਠੀ
ਕਿਹੜੀ ਡਰਿਲ
ਵਿੱਚ ਲੱਗਾ ਵਾ।
ਵੈਰੀ ਕਿਹੜੀ ਕੋਠੀ ਦੀ ਹੁੰਦੀ ਆ?
ਚਲਾਈ, ਡਰਿਲ ਚਲਾਈ,
ਆ ਉਤਰਾ ਦੋ ਤਾਰਾਂ ਲੱਗੀਆਂ, ਪੁੱਟ ਕੇ ਬੰਨੇ ਮਾਰਦੀਆਂ ਬੰਦਾ
ਭਾਈ ਉਸ ਤਰ੍ਹਾਂ ਥੋੜਾ ਮਾਮਾ ਸ਼ਰਤ ਲਾ।
ਡਰਿਲ ਚਲਾਈ।
ਮੈਂ ਹੀ ਲੈ ਛਟਾ।
1 hour later.
ਲਵਾਉਣ ਆਏ ਹਾਂ ਭਾਈ।
ਇਹ ਕੀ ਜੀ?
ਇਹ ExHauST
ਇਹ ExHauST
ਆ, ਇਹਨੂੰ ਫਿੱਟ ਕਰਾਉਣਾ
ਅੱਛਾ।
ਤੇ ਦੁਕਾਨ ਬੰਦ ਆ।
ਤੇ ਗੱਲ ਆਇਆ, ਫੋਨ ਲਾਇਆ ਹੈਗਾ ਨੰਬਰ।
ਆਵੇ ਨੰਬਰ।
ਹਾਂ, ਤੁਹਾਡਾ ਥੋੜਾ ਪ੍ਰਭਾਵ ਪੈ ਜਾਊਗਾ ਕਿ ਆਏ ਆ।
ਹਾਂ, ਪਤਾ। ਵਾਹਿਗੁਰੂ।
ਹਾਂ, ਨਾ ਤੇ ਸਾਡੇ ਰਿਸ਼ਤੇਦਾਰ ਆ।
ਭਰਾ ਬੱਚੇ ਆਪਣੇ ਦੀ ਕਿਹੜੀ ਗੱਲ।
ਕੀ ਕਹਿਣਾ ਚਾਹੋਗੇ ਮਣੀ ਜੀ? ਖੱਜਲ ਹੀ ਹੋ ਗਏ ਆ।
ਚਾਹ ਮੰਗਾਵਾਂ?
ਨਹੀਂ ਨਹੀਂ, ਬਾਹਰ ਚੜ੍ਹਦੀ ਕਲਾ ਜੀ, ਚਾਹ ਚੂਹ ਨੀ। ਅਸੀਂ ਤੇ ExHauST ਲਵਾਉਣ ਆਏ ਆ, ਬਸ ExHauST ਲੱਗ ਜੇ ਤੇ ਘਰੋਂ ਘਰੀ ਚੱਲੀਏ।
ਇੱਥੇ ਹੀ ਨਹੀਂ, ਘਰ ਗਏ ਆ, ਆ ਜਾਣਾ।
2 hours later.
ਇਹਨੇ ਮੁੱਕਰਨਾ ਹੀ ਹੈ।
ਲੈ ਵੇ ਮਣੀ,
ਰੁੱਸ ਪਏ ਮਣੀ। ਇਹ ਮਰ ਜਾਵੇ,
ਆਏ ਮਣੀ, ਲੱਗ ਜੂ, ਲੱਗ ਜਾਊ,
ਇਹ ਮਰ ਜਾਵੇ, ਰੁੱਸ ਪਏ।
ਲੱਗ ਜੂ।
ਠੰਡਾ ਲਿਆਓ, ਮੇਰਾ ਦਿਮਾਗ ਬੜਾ ਗਰਮ ਹੋਣ ਡਿਆ।
ਸਾਡਾ ਘਰ ਜਾ ਘਰੇ ਪਿਆ ਵਾ।
ਆਹੋ ਪਿਆ ਸੱਚ।
ਘਰੇ ਦਾ ਨਾ ਤੇਰੇ ਤੋਂ ਕੰਮ ਕਰਾਉਣਾ ਗੱਡੀ ਵਾਲਾ, ਆਪਾਂ ਕਮਰਾ ਸਾਫ਼ ਕਰਨਾ ਅੱਜ, ਉੱਥੋਂ ਸਮਾਨ ਚੁੱਕੀਏ।
ਉਹਨੂੰ ਛੱਡ ਗਿਆ ਭਰਾ ਘਰੇ, ਮੈਂ ਪੱਠੇ ਡੱਠੇ ਪਾਣੇ ਡੰਗਰਾਂ ਨੂੰ।
ਬਾਪੂ ਤੇਰੇ ਨਾਲ ਹੋਈ ਆ ਗੱਲ, ਉਹ ਆਂਦਾ ਕੋਈ ਨਹੀਂ ਲੈ ਜਾ,
ਆਦਾ ਅਵਾਰਾਗਰਦੀ ਨਹੀਂ ਕਰਨੀ ਤੇ ਕੰਮ ਜਿੰਨਾ ਮਰਜ਼ੀ ਕਰਾਓ।
ਬਾਕੀ ਜੋ ਮਰਜ਼ੀ ਕਰਾ।
ਅਵਾਰਾਗਰਦੀ ਥੋੜਾ ਆਪਾਂ ਕਰਨਾ।
ਮੈਂ ਹੁਣੇ ਲਾਵਾਂ ਬਾਬੇ ਕੇ ਨੂੰ ਫੋਨ, ਬਾਬੇ ਨੂੰ ਮੈਂ ਸ਼ਾਮਾਂ ਨੂੰ ਘੱਲਣਾ, ਮੈਂ ਕੰਮ ਕਰਾਉਣਾ, ਉਹਨੇ ਨਾ ਕੋਈ ਨਹੀਂ ਰੱਖ ਲਾ।
ਉਹ ਮੈਂ ਫਿਰ ਜਾਵਾਂ, ਉਹ ਵੀਡੀਓ ਲਿਆਵਾਂ, ਉਹ ਸੁੱਤਾ ਹੀ।
ਫੋਨ ਲੈ ਆ ਉਹਦਾ।
ਕੀ ਉਹ ਮਾਮਾ ਅਗਲਾ ਫੋਨ ਦੇਖਦਾ ਵਾ, ਤੂੰ ਵੀ ਫਿਰ ਹਿਸਾਬ ਲਾ।
ਬੰਦੇ ਤੇ ਪੁੱਤਾਂ ਨੂੰ ਰਹਿ ਆ ਇੱਥੇ ਬੈਠਾ ਕੁਰਸੀ ਤੇ ਨਾ ਤੈਨੂੰ
ਓ ਐਨੂੰ ਹੋਇਆ ਚੰਗਾਰ ਤੋਂ। ਜਾਂ ਆਰ ਜਾਂ ਪਾਰ ਜਾਂ ਖਰਾਬ।
ਆਦੀ ਜਾਂ ਖਰਾਬ ਜਾਂ 2500 ਦੇ ਦਾਂਗੇ ਕੈਸ਼।
2500 ਦਾ
ਜਾਂ ਕੈਸ਼ ਆ ਹੋ ਗਿਆ 2500 ਰੁਪਏ
ਜਾਂ ਫਿਰ ਦੇ ਦਾਂਗੇ, ਕੀ ਹੈ। ਆਹੋ।
ਉਹ ਨਹੀਂ, ਉਹਨਾਂ ਨੂੰ ਲੱਗ ਕੈਸ਼ ਹੀ ਦੇ ਭਾਵੇਂ 10 ਲੱਗਦਾ ਵਾ।
ਹੈਂ ਤਾਂ ਨਿਕਲ ਗਿਆ ਕੰਮ। ਇਹ ਲੱਗਣਾ ਨਾ ਐ ਸੁੱਟ ਦੇਣਾ ਉਹਦੇ ਵੱਲ ਨੂੰ। ਓਹੋ, ਐ ਤੋੜਨਾ ਨਹੀਂ।
ਹਾਂ,
ਮੋਟਰਸਾਈਕਲ ਨੂੰ ਨਾ ਤੋੜਦੀ।
ਓ ਜੱਟਾ, ਹੋ ਗਿਆ ਕੰਮ ਸ਼ੁਰੂ।
ਲਿਆ ਬਣਾਈਏ ਭਾਈ ਇੰਸਟਾਗ੍ਰਾਮ।
ਸ਼ੁਰੂ ਸ਼ੁਰੂ।
ਸ਼ੁਰੂ ਸ਼ੁ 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 ਸ਼ੁਰੂ। ਹਾਏ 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 ਹਾਏ।
SC 2 Z.
ਚੱਲ ਵੀ ਜੱਟਾ, ਵਾਹ ਭਾਰਾ ਹੀ ਓਏ।
ਉਹ ਜੱਟ ਆ।
A few minutes later.
ਹੋ ਗਿਆ, ਹੋ ਗਿਆ।
ਚੰਗੇ ਦਾ ਤੇ ਦੁੱਧ ਭੈਣ ਚੋਦ ਸਾਰਾ ਡੇਅਰੀ ਤੇ ਪਾ ਗਏ।
ਇਸ ਤਰ੍ਹਾਂ ਹੀ ਆ ਯਾਰ।
ਦੁੱਧ ਸਾਰਾ ਡੇਅਰੀ ਤੇ ਪਾ ਗਏ ਜੀ, ਬਾਕੀ ਮੁੱਲ ਲਿਆਂਦਾ।
ਤੇ ਹੋਰ। ਨਹੀਂ।
ਨਾ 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 ਨਾ।
ਮਾਨਾ ਪੈਪ ਜੀ ਰਹਿ ਗਈ, ਰਹਿ ਗਈ ਲਾਸਟ।
ਉਹ ਬੜੀ ਆਵਾਜ਼ ਕਰਨੀ ਉਹਨੇ ਪੈਪ ਜੀ ਨੇ।
ਇੱਥੇ ਖੜਕਾ ਕੇ
ਆਵਾਜ਼ ਬੜੀ ਆਉਣੀ।
ਸਾਰਾ ਠੀਕ।
ਹੋਰ ਕੁਝ ਕੰਨ ਪੀੜ ਉੱਤੇ ਪਰਾਂ ਪੁਰਾਂ ਜਾ ਕੇ ਕਰੀ ਨੇ। ਉਹ ਨਹੀਂ ਆਉਂਦਿਆ।
ਬੈਠਾ ਮੈਂ ਨਹੀਂ ਕਰਦਾ ਹੁਣ ਉਹਨੂੰ, ਆਪੇ ਜਾਊਗਾ।
ਆਪੇ ਜਾਊ ਘਰੇ।
ਕੌਣ?
ਬੜੀ ਜਿਹੀ ਅੱਛਾ।
ਆ ਕੁੱਤਾ ਪੈ ਗਿਆ।
ਇਹਦੇ ਫੋਨ ਆਪਦਾ ਵੀਡੀਓ ਦੂਜਾ ਦੂਜਾ ਕਰ
ਯੈਸ ਸਰ।
ਗਿਆ ਨਹੀਂ ਵੇਖਣਾ
ਸਰ ਕੋਈ ਕਿੰਨੇ ਵਜੇ ਖੜੇ ਹੋਣਾ ਸਰ?
ਕੱਲ ਖੜਿਆ ਜੀ ਉਹ 2:30 ਵਜੇ ਲੱਗੇ।
ਯਾਰ।
ਸਰ, 2-2:30 ਵਜੇ ਲਾਗੇ ਬੰਨੇ ਖੜਾ ਹੈ। ਸਰ, 2 ਕੁ ਵਜੇ ਲਾਗੇ ਬੰਨੇ, 2 ਵਜੇ sir.
ਦੋ ਕਰੀਬ ਕੇ 2 ਵਜੇ।
Yes sir, yes sir.
ਚੱਲਿਆ ਟਾਈਮ ਨਾਲ ਹੀ।
ਹਾਂਜੀ ਸਰ, ਹਾਂਜੀ।
ਆਂਦਾ ਅੰਡੇ ਉਂਡੇ ਖਾਣੇ ਤੇ ਆਜੋ।
ਕੀ?
ਆਂਦਾ ਅੰਡੇ ਉਂਡੇ ਖਾਣੇ ਤਾਂ ਆਜੋ। ਮੈਂ ਨਹੀਂ ਆਈ ਅੰਡੇ ਦੀ ਮਾਤਾ ਖਾਣੀ ਆ।
ਆਹੋ। ਲਓ ਵੀ ਮਿੱਤਰੋ, ਅੱਧਾ ਕੁ ਹੋ ਗਿਆ ਤੇ ਅੱਧਾ ਕੁ ਰਹਿ ਗਿਆ ਏ।
ਦਾਸ ਵੀ ਇੱਥੇ ਬੈਠੇ ਨੇ।
ਬਾਕੀ ਦਾਸ ਨਹੀਂ ਬੈਠੇ ਬਾਹਰ।
हम आपसे ना रिक्वेस्ट करेंगे कि आप पिकअप के समय से 24 घंटों का वेट करें, क्योंकि पिकअप स्टेटस को ना ऑटोमेटिकली अपडेट होने में 24 आवर्स लगते हैं।
Yes sir. Yes sir.
Okay, और इसलिए मैं आपसे रिक्वेस्ट करूंगा कि आप 24 आवर्स तक का वेट कर लें।
Yes sir.
और जैसे कि मैं देख पा रहा हूँ, आपका जो मोड ऑफ पेमेंट था वो कैश ऑन डिलीवरी था।
Yes sir.
सो जैसे ही आपका पिकअप स्टेटस सक्सेसफुल अपडेट हो जाता है सर, आपका जो रिफंड है वो इनिशिएट हो जाएगा और ये आपके रजिस्टर्ड बैंक अकाउंट या यूपीआई में अकाउंट में 2 to 3
Yes sir.
ਕਾਲਾ।
वर्किंग डेज के अंदर कैश के नाम से
ਵੱਡਾ ਭਾਈ ਹੋ ਕਿੱਡਾ ਭਾਈ।
ਹਾਏ ਓ ਰੱਬਾ, ਕਿੱਡਾ ਭਾਈ।
मीशो से संबंधित और कोई जानकारी sir?
No sir, no sir, thank you sir.
एक छोटी सी रिक्वेस्ट है सर आपसे।
ਉਹਦਾ ਫੇਸ ਵਾਸ਼ ਮੰਗਾਉਣਾ ਜਿਹੜਾ ਰੰਗ ਚਿੱਟਾ ਕਰਦੇ।
Yes sir.
इस कॉल के 48 घंटों में सर आपको आपके व्हाट्सएप के द्वारा हमारी ओर से एक फीडबैक फॉर्म भेजी जाएगी।
ਓਏ ਇਹਨੂੰ ਕਰ, ਵੀਡੀਓ ਨੂੰ ਕਰ,
Yes sir.
अपनी समस्या के समाधान के अनुसार उस पर रेटिंग देकर
ਵੀਡੀਓ ਨੂੰ ਕਰ। ਉਹਨੂੰ ਕਹ ਫੇਸ ਵਾਸ਼ ਦੱਸੋ ਜਿਹੜਾ ਰੰਗ ਚਿੱਟਾ ਕਰਦੇ।
ਆਪਣੇ ਵਾਸਤੇ ਨਹੀਂ ਬਣਿਆ, ਲੋਕਾਂ ਵਾਸਤੇ ਹੈਗਾ।
ਆਪਣੇ ਆਪ ਤੇ ਮੰਗਾਉਣਾ। ਉਹ ਹੱਥ ਫੜ
ਤੈਨੂੰ ਹੀ ਫੀਡਬੈਕ ਦੇਣਾ, ਸਾਨੂੰ ਨਹੀਂ ਫੀਡਬੈਕ ਮਿਲਦਾ।
ਕੀ ਆਂਦਾ ਅੰਕਲ?
ਫੋਨ ਵੇ, ਫੋਨ ਵੇ ਇੱਧਰ।
ਲੈਲਾ ਲੈਲਾ।
ਲੀਲਾ ਲੀਲਾ ਤੋੜਤਾ ਹੀ ਨਾ, ਕਰਤਾ ਹੀ ਨਾ ਨੁਕਸਾਨ।
ਹੋਈ ਜਾਂਦਾ ਈ, ਹੋਈ ਜਾਂਦਾ ਈ,
ਆਉ ਜਾਂਦੇ,
ਹੋਈ ਜਾਂਦਾ ਈ।
ਹੋ ਜਾਂਦਾ ਈ, ਹੋ ਜਾਂਦਾ ਈ।
ਆਉ ਜਾਂਦੇ, ਆਉ ਜਾਂਦੇ।
ਇਹ ਕਿਹੜੀ ਕਰਦੇ ਅੜਾਂ ਅੜਾਂ, ਇੱਕ ਕਢਾਉਨੇ ਆ ਇਹਦੀ।
ਵੀਰੇ
ਘਰੇ ਵੀ ਜਾਣਾ।
ਹੁਣ ਮੈਂ ਗੱਲ ਨਹੀਂ ਕਹਿ ਸਕਦਾ, ਵੀਡੀਓ ਚੱਲ ਰਹੀ ਆ। ਐਂ ਹੀ ਲੱਤ ਧਰੀ ਜਾਣੀ ਐ।
ये लोगों के घर वाले देखते हैं, मैं गाली नहीं दे सकता।
ਲੱਗ ਗਿਆ, ਲੱਗ ਗਿਆ। ਆ ਫੜ, ਆ ਫੜ।
ਆਪਾਂ ਸੋਚੀ ਸਹੀ ਕਰਾਉਣਾ ਉਹ ਤੋਂ। ਪੈਸੇ ਫਿਰ ਦੇ ਦੇ ਨਾ ਤੈਨੂੰ।
ਆ ਅੰਕਲ ਜੀ, ਡੱਬੀ ਚੱਕ ਲਿਓ। ਬਹੁਤ ਬਹੁਤ ਧੰਨਵਾਦ ਜੀ।
ਉਹ ਮੇਰਾ ਦਿਮਾਗ ਬੜਾ ਗਰਮ ਹੋਇਆ, ਮੈਨੂੰ ਠੰਡਾ ਪਿਆਓ।
ਹਾਏ
ਦਿਖਾ।
1 hour later.
Hello, ਲੈ ਵੀ ਜੱਟਾ ਬਣ ਗਿਆ।
ਅੱਜ ਪਰਖਿਆ ਜਾਊ ਜ਼ੋਰ।
ਜ਼ੋਰ
ਉਹ ਬਤਾ ਆੜੇ ਚਲਾ
ਧੂੰਆਂ ਹੀ ਬੜਾ ਮਾਰਦਾ ਤੇ। ਲੈ
ਮਾਰਦਾ ਪਟਾਕੇ ਸਾਰੇ ਵਿੱਚੋਂ।
ਲੈ ਵੀ ਜੱਟਾ।
ਇੱਥੇ ਤਾਂ ਹੋਵੇ ਮੈਂ ਇਕੱਠਾ ਹੋ ਜੇ।
ਉਹ ਰਹਿਣ ਦੇ,
ਵਾਕਈ ਨਹੀਂ ਚੱਕਰ। ਉਹ ਖਲੋਇਆ
ਉਹ ਸਟੈਂਡ ਲਾ ਲਾ। ਪੈ ਗਿਆ ਹੁਣ
ਮੁੱਕ ਗਿਆ ਜਾਂ
ਗੇਅਰ 'ਚ ਫਰਕ ਹੈਗਾ।
ਤੇ ਰਹਿ ਗਿਆ ਹੁਣ ਲਾਈਟਾਂ ਕਰਾਉਣ ਵਾਲੀਆਂ ਰਹਿ ਗਈਆਂ, ਲਾਈਟਾਂ ਲੂਟਾਂ ਕਰਾਉਣੇ ਆ।
A few minutes later.
ਗਰਮ ਨਹੀਂ ਹੋਇਆ ਏਡਾ।
ਐਡਾ ਨਹੀਂ ਗਰਮ ਹੋਇਆ।
ਹਾਏ, ਆਵਾਜ਼ ਹੀ ਜ਼ਿਆਦੀ, ਗਰਮ ਨਹੀਂ ਹੋਇਆ ਕਿਉਂਕਿ ਇੰਜਨ ਵਧੀਆ ਨਾ।
ਹਾਂ, ਵਾਹ ਜੀ ਵਾਹ, ਵਾਹ ਜੀ ਵਾਹ, ਇੰਜਣ ਹੋ ਜੂ ਵਧੀਆ ਆਪੇ ਹੁਣ ਤੇ, ਹੁਣ ਇੰਜਣ ਹੀ ਹੋਣਾ
ਹੁਣ ਨਹੀਂ, ਇਸ ਤਰ੍ਹਾਂ ਨਹੀਂ ਕੁੱਖ ਹੁੰਦਾ। ਜੇ ਆਪਾਂ ਕਰੀਏ ਨਾ, ਜੇ ਭਜਾਈਏ ਆਪਾਂ ਦੂਜੇ ਤੀਜੇ ਗੇਅਰ 'ਚ, ਉਦੋਂ ਹੁੰਦਾ ਵਾ। ਸਹੀ ਗੱਲ ਆ।
ਨਾ। ਮੇਰੀ ਗੱਲ ਸੁਣ, ਹੁਣ ਆਪਾਂ ਇਹ ਚ ਕਰਾਉਣੀਆਂ ਲਾਈਟਾਂ ਲਵਾਉਣੀਆਂ। ਹੋਰ
ਲਾਈਟਾਂ
ਲਾਈਟਿੰਗ ਰਹਿ ਗਈ ਆ,
ਕੀ ਰਹਿ ਗਿਆ? ਹੋਰ ਕੀ ਰਹਿ ਗਿਆ?
ਤੇ ਮੈਂ ਕੀ ਆਖਣ ਡਿਆ ਓਏ,
ਕੱਲੀ ਲਾਈਟਿੰਗ ਤੇ ਇੱਕ ਉਹ ਉੱਥੇ ਪਲੱਗ ਫਿੱਟ ਹੋਣਾ ਜਿਹੜਾ।
ਹਾਂ,
ਵੀਲ ਪਾਈਏ ਮੇਰੇ ਵਾਲੇ
ਇਹਨੂੰ ਨਹੀਂ ਪੈਣੇ, ਨਹੀਂ ਪੈਣੇ।
ਪਏ ਨੇ।
ਐਸੇ ਨਹੀਂ ਪਾਉਣੇ ਇਹਨੂੰ ਯਾਰ, ਮੈਨੂੰ ਨਹੀਂ ਐਸੇ ਨਹੀਂ ਵਧੀਆ ਲੱਗਦੇ। ਜਾਂ ਮਰਸਡੀ ਪਾਈਏ ਤੇ ਜਾਂ ਫਿਰ ਇਹੋ
ਉਹ ਜਾ ਮਰਸਡੀ ਫਿਰ ਡੰਡੇ ਹੀ ਆ, ਉਹ ਉਤਰਾ ਵਾਲਾ।
ਰਹਿਣ ਦੇ। ਉਹ ਐਸੇ ਯਾਰ
ਕੱਲ ਵਾਂਗੂ ਤਾਰਾਂ ਵਾਲੇ ਜਿਹੜੇ ਮਿਲਦੇ ਫਿਰ ਉਹ ਲੈ ਆਈਏ।
ਆਹ ਨਹੀਂ, ਚੁੱਪ ਕਰ, ਵਾਕਿਆ ਐਸ ਮੇਰੇ ਵਾਲੇ ਪਾ ਦਈਏ ਓਏ।
ਪੈ ਜਾਣਗੇ?
ਪੈਣੇ ਨਹੀਂ,
ਪੈ ਜਾਣੇ।
ਨਹੀਂ ਪੈਣੇ
ਨਹੀਂ ਪੈਣੇ।
ਮੈਂ ਮੰਨਣਾ, ਚਿੰਤਾ ਕਾਹਤੋਂ ਕਰਦਾ? ਚੈਨ ਕਵਰ ਬਦਲਣਾ ਪੈਣਾ, ਹੋਰ ਕੀ ਆ ਨਾਲ।
ਚੈਨ ਕਵਰ ਜੋਗੇ ਹੈਗੇ ਸੀ,
ਮੇਰੇ ਵਾਲਾ ਉਹਨੂੰ ਇਹਨੂੰ ਪਾ ਦੇਣਾ ਤੇ
ਤੇ ਇਹਦੇ ਵਾਲਾ ਉਹਨੂੰ ਪਾ ਦੂੰ।
ਤੇਰੇ ਵਾਲਾ ਤਾਂ ਅੱਗੇ ਲੈਣ ਕੇ ਪਾਉਣ ਵਾਲਾ।
ਇਹਦੇ ਵਾਲਾ ਉਹਨੂੰ ਪਾ ਦੇਣਾ।
ਚੈਨ ਕਵਰ ਕਿੰਨੇ ਦਾ ਪਊਗਾ?
ਉਹ ਆਹੋ, ਮੇਰੇ ਵਾਲਾ ਉਹ ਇੱਧਰ ਰੱਖ ਦੇਣਾ ਵਾ ਤੇ ਆਹ ਇੱਧਰ ਰੱਖ ਦੇਣਾ ਸਾਰਾ ਸਿਸਟਮ।
ਸਾਰਾ ਸੈੱਟ ਹੀ ਪੈਣਾ? ਨਹੀਂ, ਫਿਰ ਵੀ ਮੰਨ ਲਾ ਕਿ ਨਹੀਂ ਚੈਨ ਕਵਰ ਜੇ ਮੰਨ ਲਾ ਆਪਾਂ ਉਤਰ ਲੈਣ ਕੇ ਨਵਾਂ ਪਾਉਣਾ ਹੋਵੇ ਤੇ
ਜੇ ਬਜਾਜ ਦਾ ਲੈਣਾ ਈ 1000 ਦਾ, 1200 ਦਾ, ਜੇ ਮਤਲਬ ਵੀ ਕਾਰਡ ਕੱਢਣ ਵਾਲਾ ਲੈਣਾ 750 ਦਾ, ਤੇ ਜੇ ਉਹ ਤੋਂ ਵੀ ਠਾਹ ਲੈਣਾ ਈ 650 ਦਾ, ਜੇ ਉਹ ਤੋਂ ਠਾਹ ਲੈਣਾ ਈ 350 ਦਾ, 250 ਦਾ।
ਸਭ ਤੋਂ ਚਲੀਏ ਕਬਾੜੀਏ ਤੇ ਦੋ ਤਰ੍ਹਾਂ ਪਿਆ ਹੋਣਾ।
ਉਸ ਤਰ੍ਹਾਂ ਪਿਆ ਹੋਣਾ ਵਾਕਿਆ ਹੀ। ਕਬਾੜੀ ਕੋਲ ਲਿੰਕ ਆਪਣੇ ਹੁੰਦੇ ਵੇ।
ਲੈ, ਲਿੰਕ ਤੇ ਹੈਗੇ ਆ। ਨਹੀਂ ਫਿਰ ਆਪਾਂ ਇਹਨੂੰ ਵੇਖ ਲੈ, ਆਪਾਂ ਇਸ ਤਰ੍ਹਾਂ ਕਰਦੇ ਆਂ ਕਿ ਤੇਰੇ ਵਾਲੇ ਪਵਾ ਕੇ ਵੇਖ ਲੈਂਦੇ ਆ ਅਗਲੇ ਟਾਇਰ ਨੂੰ।
ਮੈਂ ਤਾਂ ਉਹ ਨਵੇਂ ਪਵਾ ਲੈਣਾ ਮੈਂ।
ਨਵੇਂ ਉਹਨੇ ਆਪਣੇ ਸਿਰੋਂ ਪਾਉਣੇ ਆ।
ਨਹੀਂ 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 ਨਹੀਂ, ਗਾਂਹ ਦੀ ਸੋਚ।
ਇਹ ਭਿਆਲੀ ਨਹੀਂ ਪੁੱਜਣੀ, ਇਹ ਭਿਆਲੀ ਨਹੀਂ ਪੁੱਜਣੀ, ਇਹੋ ਜਿਹੀ ਭਿਆਲੀ ਨੀ ਮੈਨੂੰ ਪੁੱਜਦੀ।
ਆ ਵੀਲ ਵਿੱਚ ਦੇ ਗਏ ਨਾ, ਤੇ ਨਵੇਂ ਵੀਲ ਮੇਰੇ ਹਿਸਾਬ ਨਾਲ 2000 ਦੇ ਆ ਜਾਣ। ਜਾਂ ਉਹ ਪਾ ਦਈਏ, ਜਾਂ ਉਹ ਪਾ ਦਈਏ,
ਤੇ ਤੂੰ ਸਾਨੂੰ ਇਹੋ ਪੈ ਰਹੇ ਤੇ ਮਾੜੇ ਲੱਗਦੇ ਆ।
ਜਾਂ ਨਵੇਂ ਲੈ ਕੇ ਪਾ ਦਈਏ ਫਿਰ।
ਜਾਂ ਨਵੇਂ ਪਾ ਦਈਏ ਚਿੱਟੇ।
ਸਤਿ ਸ੍ਰੀ ਅਕਾਲ ਬਾਈ ਜੀ, ਵੀਡੀਓ ਪੋਸਟ ਕੀਤੀ ਓਏ, ਵੀਡੀਓ ਚੁੱਕ। ਸਤਿ ਸ੍ਰੀ ਅਕਾਲ ਬਾਈ ਜੀ। ਇਹ ਦਿਖਾਉਣਾ ਨਹੀਂ ਜੇ, ਇਹ ਨਹੀਂ ਦਿਖਾਉਣਾ ਇਹਨੂੰ।
ਇਹਨੂੰ ਸਿੱਧਾ ਸਟਾਰਟ ਕਰਕੇ।
ਨਾ ਨਾ ਨਹੀਂ, ਉਹ ਆਲਮ ਨੇ ਗਾਲਾਂ ਕੱਢ ਰਹੀਆਂ ਉਧਰੋਂ।
ਖੜ ਜਾ, ਹਾਲੇ ਨਹੀਂ, ਹਾਲੇ ਨਹੀਂ, ਖੜ ਜਾ। ਕੀ ਹਾਲ ਆ?
ਮੈਂ ਕੁੜੀ ਮੇਰੇ ਕਬੂਤਰ ਦਾ
ਵਧੀਆ ਨਜ਼ਾਰੇ ਆ। ਮਾਰਨਾ ਚੜ੍ਹਦੀ ਕਲਾ।
ਅਜੇ ਨਹੀਂ, ਜਦੋਂ ਮੈਂ ਆਖੂੰਗਾ ਉਦੋਂ।
ਦਿਖਾਈਏ ਫਿਰ ਕੁਝ।
ਨਾ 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 ਨਾ, ਨਾ, ਮੈਂ ਦਿਖਾਊਂਗਾ।
ਚੱਲ ਖੜ ਜਾ। ਹਾਂ, ਕਿਉਂ, ਕੀ ਚੱਕਰ?
ਤੋੜ ਦੇਣੀ।
ਓਏ ਮੈਂ ਤੈਨੂੰ ਦੱਸਦਾ, ਮੈਂ ਇੱਕ ਹੋਣੀ ਪ੍ਰੀਤ ਵਾਲੇ ਫੋਨ 'ਚ।
ਮੇਰਾ ਤਾਂ ਜਾ ਕੇ
ਗੇਰ ਇਹਨੇ
ਏ ਇੱਧਰ ਰੱਖੀ।
ਮੈਂ ਦਿਖਾਊਂਗਾ, ਉਹ ਮੈਂ ਦਿਖਾਊਂਗਾ।
ਉਹ ਨਹੀਂ
ਉਹ ਇੱਥੇ ਨਹੀਂ ਜਾ। ਓਏ ਓਏ ਓਏ,
ਆਇਆ, ਰਹਿਣ ਦੇ।
ਹੁਣ ਨਹੀਂ, ਹੁਣ ਮੈਂ ਬਹਿਣਾ ਵਾ। ਚੱਕੇ ਵਾਲ ਵੇਖੀ।
ਉਹ ਭੈਣ ਸੋਹਰੇ ਰਹਿੰਦਾ।
ਡਰ ਬੜਾ ਪਿਆ।
ਗਾਇਸ ਵੀਰੇ, ਠੰਡਾ ਪੀ ਲਓ।
ਗਾਇਸ ਵੀਰੇ, ਠੰਡਾ ਪੀ ਲੋ। ਹਾਂ, ਐ ਐ ਪੀਲਾ ਪੀਲਾ, ਕੰਮ ਕਰਾਉਣਾ ਹੀ ਬਾਜ।
ਮੰਗਾ ਲਾ ਓਏ।
ਲਾ
2 hours later.
ਚੱਲ ਓਏ ਕੱਢ।
ਉਹ ਧੱਕਾ ਹੋ ਜਾ, ਉਹ ਜਾਊਗਾ ਹੀ।
ਉਹ ਜਾਂਦਾ ਈ, ਉਹ
ਆਈ ਜਾਂਦਾ ਕੌਣ?
ਆਉ ਹੀ ਜਾਂਦਾ, ਆਉ ਹੀ ਜਾਂਦਾ।
ਆਈ ਜਾਂਦਾ ਈ। ਨਿੱਕੀ ਜੀ ਤੇ ਹੈਗੀ, ਚੁੱਕ ਕੇ ਐ ਕਰ ਦੇਣੀ ਉਹ। ਓ ਓ ਨਿੱਕੀ ਜੀ ਤੇ ਹੈਗੀ, ਉਂਗਲ ਨਾਲ ਚੁੱਕ ਕੇ ਉਧਰ ਆ ਕਿੱਧਰ ਐ ਬਹਿ ਗਿਆ ਵਿੱਚ।
ਓਏ ਆ ਕੀ ਜਾਂਦਾ ਈ?
ਹੁਣ ਗੱਡੀ ਗੱਡੀ ਦੀ ਸ਼ਰਤ ਉਂਗਲ ਨਾਲ ਚੁੱਕਦੇ ਵੇਖੀਏ ਜਾ।
ਆਉਂਦੇ।
ਵਿੱਚ ਭਾਰ ਜ਼ਿਆਦਾ ਨਾ ਰੇਸ
ਓ ਬੈ ਕਰਕੇ ਲਾ ਲਈਏ,
ਲੱਗਣੀ ਤੇ ਵਿੱਚ
ਜਿੱਦਾਂ ਮਰਜ਼ੀ ਲਾ।
ਉਹ ਗੱਲ ਗੱਡੀ ਦੇ ਵਾਸ ਦੀ ਗੱਲ ਨਹੀਂ ਆ।
ਬਾਹਰ ਸੁਣਨੀ ਨਹੀਂ ਦਿਆ ਕੀ ਆਖਣ ਦਿਆ।
ਅੰਗਲੀ ਨਿੱਕੀ ਜਿਹੀ ਹੈਗੀ, ਧੱਕਾ ਮਾਰ ਕੇ ਇਹਨੂੰ ਕਰ ਦਿੰਦੇ ਆ, ਐਡੀ ਕਿਹੜੀ ਗੱਲ ਹੈ।
A few minutes later.
ਹਨਾ, ਮੈਂ ਤੈਨੂੰ ਚਾਪਾਂ ਖਵਾਊਂ ਜਿੰਨੇ ਦੀਆਂ ਤੂੰ ਆਖੇਂਗਾ, ਤੇ ਜੇ ਮੈਂ ਜਿੱਤ ਗਿਆ ਤਾਂ ਤੂੰ ਖਵਾਉਣੀ ਆ।
ਠੀਕ ਆ। ਪਹਿਲਾਂ ਤੂੰ ਨਾ ਰੇ ਗਿਣੂ ਗਿਣਾ ਗਿਣਨੀ ਗਿਣਨੇ।
ਜੇ ਨਾ ਚੱਲ ਗਿਣੂਗਾ, ਠੀਕ ਆ, ਪਰ ਜਿੱਤ ਗਿਆ, ਜੇ ਤੂੰ ਜਿੱਤ ਗਿਆ ਤਾਂ ਤੂੰ ਖਵਾਉਣੀਆਂ ਈ।
ਹਾਂ, ਠੀਕ ਆ। ਕੀ?
ਜੇ ਤੂੰ ਜਿੱਤ ਗਿਆ ਮੈਂ ਖਵਾਉਂਗਾ, ਤੇ ਜੇ ਮੈਂ ਜਿੱਤ ਗਿਆ ਤੂੰ ਖਵਾਉਣੀਆਂ ਈ।
ਡੰਡਾ ਦੀ ਸ਼ਰਤ ਲੱਗੀ ਆ।
ਸ਼ਰਤ ਲਾ ਗਈ ਚਾਪਾਂ ਦੀ।
ਸ਼ਰਤ ਲੱਗੀ ਸ਼ਰਤ।
ਓਏ ਉਹਨੇ ਨਹੀਂ ਖਵਾਉਣੀਆਂ।
ਨਾ ਖਵਾਉਣੀਆਂ ਨਹੀਂ, ਉਹ ਵੀਰ ਵੀਡੀਓ ਬਣਦੀ ਆ।
ਚੱਲ
ਚੱਲ ਠੀਕ ਆ, ਮਾਰਨੇ ਹੀ।
ਓ ਚੰਗਾ ਸੱਦੇ ਠੰਡਾ ਵੈ।
ਸੱਤੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਾਲ ਕਰ ਲਾ।
ਚੱਲ।
ਚੱਲ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30।
ਉੱਚੀ। ਇੰਨੇ ਤੇ ਮਾਂ ਹੀ ਹੁੰਦੇ। ਹਾਏ। ਤੀ।
ਹਾਂ,
30 ਲਾ ਦੇ ਮੁੰਡੇ ਨੇ।
ਚਾਪਾ ਖਵਾਉਣੀਆਂ ਈ।
ਪੂਰੀ ਹੋ ਗਿਆ।
ਹੰਬ ਗਿਆ।
ਖਵਾਉ, ਮੈਂ ਖਵਾਉ ਪੂਰੀ।
ਨਹੀਂ ਨਹੀਂ, ਐਨ ਕਰ, ਚਾਪਾ ਖਵਾਉਣੀਆਂ ਈ।
ਚੱਲ ਅਗਲਾ ਤੂੰ ਆ, ਤੂੰ ਆ ਜਾ।
ਆ ਫੜ ਮਾਮਾ।
ਦੱਸ ਦੇ, ਰੱਖ ਦੇ ਨੂੰ ਜਾ।
ਕੋਲ ਕੋਲ ਨਹੀਂ ਆਣਾ ਮੈਂ ਤੋਂ ਸਿੱਖਦਾ ਰਿਹਾ।
ਚੱਲ ਆ।
ਕੀ ਡਿੱਗਣਾ?
ਝੂਠ ਮਾਰ।
ਉਹ 30 ਮਾਰ ਗਿਆ ਪੂਰੇ।
ਦੱਸੀ ਦਾਦੀ।
ਚੱਲ।
ਚੱਲ। 1, 2, 3, 4, 5, 6, 7, 8, 9, 10, 11, 12, 13,
10, 11, 12, 13, 14,
ਨਾ ਨਾ।
14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34।
15, 16, 17, 18, 19, 20, 21, 22, 23, 25, 27, 28। ਆ ਖਲੋ ਗਿਆ, ਖਲੋ ਗਿਆ, ਖਲੋ ਗਿਆ, ਖਲੋ ਗਿਆ, ਨਾ ਖਲੋ ਗਿਆ, ਜਿਹੜਾ ਪਹਿਲਾਂ ਖਲੋਤਾ ਨਾ ਖਲੋ ਗਿਆ, ਖਲੋ ਗਿਆ।
ਹੁਣ ਖਵਾਏਗਾ ਸ਼ਾਮਾਂ ਨੂੰ, ਹੁਣ ਖਵਾਏਗਾ ਤੇ ਸ਼ਾਮਾਂ ਨੂੰ।
ਆਹ ਨਾ, ਮੈਂ ਨਹੀਂ ਖਲੋਤਾ, ਖੜ ਜਾ ਇੱਕ ਮਿੰਟ,
ਦੁਬਾਰਾ ਮਾਰਦਾ,
ਖਲੋ ਗਿਆ, ਖਲੋ ਗਿਆ, ਵੇ ਚੜ
ਇੱਕ ਮਿੰਟ, ਇਹਨਾਂ ਨਾ।
ਦੁਬਾਰਾ ਮਾਰਦਾ।
ਗਿਆ ਤੂੰ।